ਚਲੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਚੇਅਰਮੈਨ, ਅੰਬੇਦਕਰ ਫੋਰਸ ਦਾ ਚੇਅਰਮੈਨ ਔਰ ਭਾਰਤੀ ਮੂਲ ਨਿਵਾਸੀ ਦਾ ਚੇਅਰਮੈਨ। ਅੱਜ ਅਸੀਂ ਨਵੇਂ ਸੀਪੀ ਸਾਹਿਬ ਨੂੰ, ਮੈਡਮ ਧਨਪ੍ਰੀਤ ਕੌਰ ਨੂੰ ਮਿਲ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਇਹੀ ਸਾਰਿਆਂ ਨੂੰ ਕਿਹਾ ਆ, ਮੈਡਮ ਜੀ ਨੂੰ ਅਪੀਲ ਕੀਤੀ ਹੈ ਕਿ ਸਾਡੇ ਜਿਹੜਾ ਨਸ਼ਾ ਵਿਕਦਾ, ਚੈਨੀ ਤੋੜ ਜਿਹੜੇ ਫਿਰਦੇ ਪਏ, ਗੁੰਡਾਗਰਦੀ ਕਰਦੇ ਪਏ, ਅਸੀਂ ਕਿਹਾ ਉਹਨਾਂ ਤੇ ਨੱਥ ਪਾਈ ਜਾਵੇ ਔਰ ਜਿਹੜੇ ਵੀ ਹੋਰ ਬਾਕੀ ਬੰਦੇ ਆ ਜਿੱਦਾਂ ਗੁੰਡਾਗਰਦੀ ਕਰਦੇ ਆ, ਉਹਨਾਂ ਦੇ ਵੀ ਨੱਥ ਪਾਵੇ। ਸ਼ਾਮ ਨੂੰ ਸ਼ਹਿਰ ਦੇ ਵਿੱਚ ਪੁਲਿਸ ਦੀ ਗੇੜੀ ਲਵਾਈ ਜਾਵੇ, ਜਿੱਦਾਂ ਥਾਣਿਆਂ 'ਤੇ ਤੁਸੀਂ ਵੀ ਜਾ ਕੇ ਇੱਕ ਇੱਕ ਬੰਦਾ ਚੈੱਕ ਕਰ ਰਹੇ ਹੋ ਕੀ ਕਰਦੇ ਪਏ ਥਾਣੇ ਵਾਲੇ, ਜਿਹੜੇ ਗੰਦੀਆਂ ਭੇਡਾਂ ਜਿਹੜੀਆਂ ਵਿੱਚ ਲੱਗੀਆਂ, ਉਹਨਾਂ ਨੂੰ ਵੀ ਨਕੇਲ ਪਾਵੇ। ਜੈ ਭੀਮ, ਜੈ ਭਾਰਤ।
ਕੁਛ ਬੋਲ ਦਿਓ।
ਜੈ ਭੀਮ, ਜੈ ਭਾਰਤ। ਅੱਜ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਅਤੇ ਸਮੂਹ ਜਥੇਬੰਦੀਆਂ ਸੀਪੀ ਸਾਹਿਬ ਨੂੰ ਡੈਪੂਟੇਸ਼ਨ ਮਿਲਿਆ ਤੇ ਉਸ ਡੈਪੂਟੇਸ਼ਨ 'ਚ ਅਸੀਂ ਸੀਪੀ ਸਾਹਿਬ ਨਾਲ ਇੱਕੋ ਹੀ ਗੱਲ ਰੱਖੀ ਹੈ ਕਿ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਮਾਹੌਲ ਇਸ ਵੇਲੇ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਤੇ jalandhar ਦੇ ਵੀ ਕੁਝ ਏਰੀਏ ਇਦਾਂ ਦੇ ਨੇ, ਬਹੁਤ ਜ਼ਿਆਦਾ ਸੰਵੇਦਨਸ਼ੀਲ ਨੇ, ਤਾਂ ਅਸੀਂ ਸੀਪੀ ਸਾਹਿਬ ਨੂੰ ਇਹ ਦਰਖਾਸਤ ਕੀਤੀ ਹੈ ਵੀ ਨਸ਼ਿਆਂ ਦੇ ਉੱਤੇ ਇੱਕ ਵਧੀਆ ਜਿਹੜੀ ਟਾਸਕ ਫੋਰਸ ਬਣਾ ਕੇ ਉਹਨਾਂ ਨੂੰ ਨੱਥ ਪਾਈ ਜਾਵੇ ਤੇ ਸ਼ਹਿਰ ਦੀ ਜਿਹੜੀ ਟ੍ਰੈਫਿਕ ਵਿਵਸਥਾ ਹੈਗੀ ਆ, ਉਹਨੂੰ ਸਹੀ ਢੰਗ ਦੇ ਨਾਲ ਸੁਚਾਰੂ ਰੱਖਿਆ ਜਾਵੇ। ਤੇ ਜਿਹੜੀ ਸਨੈਚਿੰਗ ਹੋ ਰਹੀ ਆ ਅੱਜ ਕੱਲ੍ਹ ਕੋਨੇ-ਕੋਨਿਆਂ ਦੇ ਉੱਤੇ, ਬਹੁਤ ਜ਼ਿਆਦਾ ਬੁਰਾ ਹਾਲ ਆ, ਲੁੱਟ ਖੋਹਾਂ ਹੋ ਰਹੀਆਂ ਹੈਗੀਆਂ, ਉਹਦੇ ਵਾਸਤੇ ਵੀ ਅਲੱਗ ਜਿਹੜੀ ਪੈਟਰੋਲਿੰਗ ਜਿਹੜੀ ਵੈਨ ਹੈਗੀ ਆ, ਉਹ ਤਿਆਰ ਕਰਕੇ ਜਿਹੜੀ ਪੂਰੇ ਜਿਹੜੇ ਕੋਨੇ-ਕੋਨੇ ਹੈਗੇ ਆ jalandhar ਦੇ, ਉਹਨਾਂ ਦੀ ਜਿਹੜੀ ਪੈਟਰੋਲਿੰਗ ਜਿਹੜੀ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਕੀਤੀ ਜਾਵੇ। ਇਹਦੇ ਵਿੱਚ ਖਾਸ ਤੌਰ ਤੇ ਸਾਡੇ ਨਾਲ ਭਗਵਾਨ ਵਾਲਮੀਕੀ ਵੈਲਫੇਅਰ ਸੁਸਾਇਟੀ ਦੇ ਮੁਖੀ ਸੋਮਾ ਗਿੱਲ ਜੀ ਤੇ NRI chairman Arun Lovely ਸੰਦਲ ਜੀ ਤੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੇ ਚੇਅਰਮੈਨ ਰਾਜਕੁਮਾਰ ਰਾਜੂ ਜੀ ਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਸ਼ਾਮ ਵਿੱਚ ਭਾਗ ਲਿਆ। ਜੈ ਭੀਮ, ਜੈ ਭਾਰਤ।